ਕਹਿੰਦੇ ਹਨ, ਇੱਕ ਵਾਰੀ ਇੱਕ ਬਾਂਦਰ ਖੂਹ ਵਿੱਚ ਡਿੱਗ ਪਿਆ। ਜਦੋਂ ਉਸ ਪਿੰਡ ਦੇ ਲੋਕ ਉਸ ਖੂਹ ਤੋਂ ਪਾਣੀ ਭਰਨ ਲਈ ਜਾਇਆ ਕਰਨ ਤਾਂ ਉਹ ਬਾਂਦਰ ਹੇਠਾਂ ਉਸ ਰੱਸੀ ਨੂੰ ਖੋਲ੍ਹ ਦਿਆ ਕਰੇ। ਪਿੰਡ ਦੇ ਸਾਰੇ ਲੋਕ ਸਹਿਮ ਗਏ। ਉਹ ਬਹੁਤ ਜ਼ਿਆਦਾ ਡਰੇ ਹੋਏ ਸਨ, ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਖੂਹ ਦੇ ਵਿੱਚ ਕੋਈ ਭੂਤ ਆ ਗਿਆ ਹੈ। ਪਿੰਡ ਦੇ ਲੋਕਾਂ ਨੇ ਇਕੱਠੇ ਹੋ ਕੇ ਇਹ ਗੱਲ ਇੱਕ ਸਾਧ ਨੂੰ ਦੱਸੀ ਕਿ ਬਾਬਾ ਜੀ, ਸਾਡੇ ਖੂਹ 'ਤੇ ਪ੍ਰੇਤ ਆ ਗਿਆ ਹੈ, ਉਹ ਸਾਡੀ ਡੋਲ ਨਾਲੋਂ ਰੱਸੀ ਖੋਲ੍ਹ ਦਿੰਦਾ ਹੈ। ਸਾਧ ਵੀ ਇਸ ਗੱਲ ਨੂੰ ਸੱਚ ਸਾਬਤ ਕਰਕੇ ਲੋਕਾਂ ਕੋਲੋਂ ਕਈ ਦਿਨ ਰਾਸ਼ਨ ਅਤੇ ਨਗਦੀ ਲੈਂਦਾ ਰਿਹਾ। ਪਰ ਗੱਲ ਕਿਸੇ ਤਹਿ ਤੱਕ ਨਾ ਲੱਗਦੀ ਵੇਖ ਕੇ ਪਿੰਡ ਦੇ ਇੱਕ ਕਿਸੇ ਸੂਝਵਾਨ ਆਦਮੀ ਨੇ ਕਿਹਾ ਕਿ ਮੈਂ ਪ੍ਰੇਤ ਬਾਹਰ ਕੱਢ ਸਕਦਾ ਹਾਂ, ਜੇਕਰ ਮੇਰਾ ਭਰਾ, ਜੋ ਲੰਮੇ ਸਮੇਂ ਤੋਂ ਮੇਰੇ ਨਾਲ ਨਹੀਂ ਬੋਲ ਰਿਹਾ, ਉਹ ਆ ਕੇ ਰੱਸੀ ਫੜੇ। ਸਾਰੇ ਪਿੰਡ ਵਾਲਿਆਂ ਨੇ ਮਿਲ ਕੇ ਇਸ ਮੁਸੀਬਤ ਦੀ ਘੜੀ ਵਿੱਚ ਉਸ ਦੇ ਭਰਾ ਨੂੰ ਮਨਾ ਲਿਆ। ਬਹੁਤ ਸਾਰੇ ਲੋਕਾਂ ਨੇ ਰੱਸੀ ਫੜ ਲਈ ਅਤੇ ਉਸ ਦੇ ਭਰਾ ਨੇ ਵੀ ਘੁੱਟ ਕੇ ਹੱਥ ਪਾ ਲਏ। ਉਹ ਆਦਮੀ ਡੂੰਘੇ ਖੂਹ ਵਿੱਚ ਉਤਰ ਗਿਆ। ਜਦੋਂ ਉਸ ਨੇ ਡੋਲ ਨਾਲ ਰੱਸੀ ਬੰਨ੍ਹੀ ਤਾਂ ਬਾਂਦਰ ਵੀ ਬਾਹਰ ਜਾਣ ਲਈ ਉਸ ਦੇ ਮੋਢਿਆਂ ਉੱਪਰ ਚੜ੍ਹ ਕੇ ਬੈਠ ਗਿਆ। ਸਾਰੇ ਪਿੰਡ ਵਾਲੇ ਰੱਸੀ ਨੂੰ ਬਾਹਰ ਵੱਲ ਨੂੰ ਖਿੱਚਦੇ ਗਏ, ਖਿੱਚਦੇ ਗਏ। ਜਿਵੇਂ ਹੀ ਉਹ ਖੂਹ ਵਿੱਚੋਂ ਬਾਹਰ ਨਿਕਲੇ ਤਾਂ ਬਾਂਦਰ ਨੇ ਛਾਲ ਮਾਰੀ। ਲੋਕਾਂ ਨੇ ਪ੍ਰੇਤ ਕਹਿ ਕੇ ਰੱਸੀ ਨੂੰ ਛੱਡ ਦਿੱਤਾ ਅਤੇ ਉਹ ਭੱਜ ਗਏ। ਪਰ ਜੋ ਉਸ ਆਦਮੀ ਦਾ ਭਰਾ ਸੀ, ਉਸ ਨੇ ਰੱਸੀ ਨੂੰ ਨਾ ਛੱਡਿਆ। ਸੋ ਦੋਸਤੋ, ਇਹ ਛੋਟੀ ਜਿਹੀ ਕਹਾਣੀ ਸਾਨੂੰ ਬਹੁਤ ਸੋਹਣੀ ਸਿੱਖਿਆ ਦਿੰਦੀ ਹੈ ਕਿ ਆਪਣਾ ਆਪਣਾ ਹੀ ਹੁੰਦਾ ਹੈ। ਅੱਜ ਆਪਣੇ ਹੀ ਕੰਮ ਆ ਰਹੇ ਨੇ। ਕਦੇ ਵੀ ਆਪਣਿਆਂ ਨਾਲੋਂ ਨਾ ਟੁੱਟੋ ਅਤੇ ਨਾ ਹੀ ਕਦੇ ਗੁੱਸੇ ਹੋਵੋ। ਹੱਸਦੇ ਵਸਦੇ ਸਦਾ ਰਲ ਮਿਲ ਕੇ ਰਹੋ। ਕਿਸੇ ਸਿਆਣੇ ਨੇ ਸੱਚ ਹੀ ਕਿਹਾ ਹੈ ਕਿ ਆਪਣਾ ਵੱਢੇਗਾ ਤਾਂ ਛਾਵੇਂ ਸੁੱਟੇਗਾ। ਸੋ ਦੋਸਤੋ, ਇਸ ਲਈ ਬੇਗਾਨਿਆਂ ਪਿੱਛੇ ਆਪਣਾ ਸਮਾਂ ਬਰਬਾਦ ਨਾ ਕਰੋ। ਦੋਸਤੋ, ਜੇਕਰ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।